ਜੀ ਸਰ, ਅੱਜ ਇੱਥੇ ਆਏ ਹਾਂ, ਕਿਸ ਸੰਬੰਧ ਵਿੱਚ ਆਏ?
ਅੱਜ police station model town Hoshiarpur ਵਿੱਚ ਕਾਸੋ ਆਪਰੇਸ਼ਨ ਚੱਲ ਰਿਹਾ ਸਾਡਾ, ਜਿਹਦੇ ਵਿੱਚ ਸ਼ਰਾਬ ਸ਼ਰਾਬ ਔਰ ਡਰੱਗ ਦੇ ਜਿਹੜੇ ਹੌਟ ਸਪੌਟ ਆ, ਉਹ ਚੈੱਕ ਕਰ ਰਹੇ ਹਾਂ ਅਸੀਂ।
ਚਲੋ, ਇੱਕ ਸਰਚ ਆਪਰੇਸ਼ਨ ਦੌਰਾਨ ਇੱਕ ਪਿਸਤੌਲ ਨੁਮਾ ਵੀ ਮਿਲਿਆ ਸਰ, ਉਹ ਕੀ ਮਾਮਲਾ ਉਹ ਦੱਸੋ।
ਉਹ ਚੈੱਕ ਕਰ ਰਹੇ ਹਾਂ, ਪਿਸਤੌਲ ਤਾਂ ਨਹੀਂ ਆ, ਉਹ ਅ, ਖਿਡੌਣਾ ਹੀ ਆ, ਬਟ ਉਹ ਬੰਦੇ ਨੂੰ ਅਸੀਂ ਰਾਉਂਡ ਅਪ ਕਰ ਲਿਆ ਮੁੰਡੇ ਨੂੰ।
ਸਰਚ ਦੌਰਾਨ ਬਰਾਮਦੀ ਕੋਈ ਹੋਈ ਹੈ ਸਰ ਸ਼ਰਾਬ ਦੀ ਜਾਂ?
ਤੇ ਅਜੇ ਤੱਕ ਤਾਂ ਕੋਈ ਨਹੀਂ ਹੋਈ, ਅਜੇ ਜਾਰੀ ਹੈ, ਸਾਡਾ ਆਪਰੇਸ਼ਨ ਜਾਰੀ ਆ।
ਠੀਕ।
ਜੋ ਵੀ ਹੋਇਆ, ਤੁਹਾਨੂੰ ਬਾਅਦ ਚ ਇਨਫੋਰਮ ਕੀਤਾ ਜਾਏਗਾ।
ਠੀਕ ਸਰ, ਅੱਜ ਕਿਸ ਸੰਬੰਧ ਵਿੱਚ ਆਏ ਹੋ ਇੱਥੇ?
ਤੁਹਾਨੂੰ ਪਤਾ ਹੀ ਹੈ ਮਜੀਠਾ ਵਿੱਚ ਜਿਹੜਾ ਹੂਸ ਟ੍ਰੈਜੇਡੀ ਹੋਈ ਹੈ, ਉਹਦੇ ਕਰਕੇ ਹੁਣ ਅਸੀਂ ਸਾਰੇ ਪਾਸੇ ਕੋਰਡਨ ਸਰਚ ਆਪਰੇਸ਼ਨਸ ਕਰ ਰਹੇ ਹਾਂ in coordination with police department, ਤੇ ਸਾਡੀ ਕੋਸ਼ਿਸ਼ ਹੈ ਕਿ ਹੁਸ਼ਿਆਰਪੁਰ ਸਿਟੀ ਤੋਂ ਸ਼ੁਰੂ ਕੀਤਾ ਤੇ ਬਾਕੀ ਜਗ੍ਹਾ ਵੀ ਅਸੀਂ ਕਰਾਂਗੇ, ਤਾਂ ਕਿ ਮੁੜ ਕੇ ਉੱਦਾਂ ਦੀ ਕੋਈ ਟ੍ਰੈਜੇਡੀ ਨਾ ਹੋਵੇ।
ਹੁਸ਼ਿਆਰਪੁਰ ਵਿੱਚ ਕਿੰਨੀ ਕੁ ਥਾਵਾਂ ਤੇ ਤੁਸੀਂ ਸਰਚ ਆਪਰੇਸ਼ਨ ਚਲਾਇਆ?
ਅੱਜ ਤਾਂ ਅਸੀਂ ਦੋ ਤਿੰਨ ਜਗ੍ਹਾ ਚੈੱਕ ਕੀਤੀਆਂ, ਭਗਤ ਨਗਰ ਹੈ, ਬਲਬੀਰ ਕਾਲੋਨੀ।
ਸਰ, ਇਹਨਾਂ ਦੋ ਤਿੰਨ ਜਗ੍ਹਾ ਦੇ ਵਿੱਚੋਂ ਕਿਤੇ ਕੁਝ ਬਰਾਮਦ ਹੋਇਆ ਜਾਂ ਕੋਈ ਲੀਕ?
ਅੱਜ ਨਹੀਂ ਹੋਇਆ, ਪਰ ਪਹਿਲਾਂ ਕਈ ਵਾਰ ਹੋ ਚੁੱਕਾ ਹੈ। ਉਸ ਬੇਸਿਸ ਤੇ ਅਸੀਂ ਇੱਥੇ ਸਰਚ ਕੀਤੀ ਹੈ। ਇੱਥੇ ਇਹ ਇਹ ਏਰੀਆ ਹੈਗੇ ਹੈ, ਨਟੋਰੀਅਸ ਹੈ ਇਸ ਕੰਮ ਲਈ, ਤਾਂ ਅਸੀਂ ਇੱਥੇ ਆਏ ਹਾਂ।